ਹਾਂਜੀ, ਡੋਲਦੇ ਉਹ ਕਿੱਥੇ ਜਿਹਨੂੰ ਪਤਾ ਕਿ ਉਹ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਪਹਿਲਾਂ ਅੰਗਰੇਜ਼ੀ ਦੇ ਵਿੱਚ ਖਬਰਾਂ ਦਾ ਇੱਕ ਆਹ ਛੋਟਾ ਜਿਹਾ ਕਲਿੱਪ, ਇਹਨੂੰ ਸੁਣੋ, ਫਿਰ ਆਪਾਂ ਗੱਲ ਕਰਦੇ ਹਾਂ।
This is going to blow your mind. Our Earth is about to get a second moon. Believe it or not, we're going to have a mini moon get mini moon get.
ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ, ਉਹਦੀ ਮੌਜ, ਉਹਦੀ ਰਚਨਾ, ਜੋ ਚਾਹੇ ਕਰ ਸਕਦਾ। ਉਹਦੀ ਇੱਕ ਖੇਡ ਦੇਖਣ ਨੂੰ ਮਿਲਣੀ ਆ ਆਪਾਂ ਨੂੰ, ਜੋ ਸਤੰਬਰ 29 ਤੋਂ ਨਵੰਬਰ 25 ਤੱਕ 56 ਕੁ ਦਿਨ ਬਣਦੇ ਆ। ਇਹ ਪ੍ਰਮਾਤਮਾ ਦੀ ਰਚਨਾ ਦੇਖਣ ਨੂੰ ਆਪਾਂ ਨੂੰ ਮਿਲੂ। ਆਪਾਂ ਕਿਸਮਤ ਵਾਲੇ ਬੰਦੇ ਆ। ਅਸਮਾਨ ਦੇ ਵਿੱਚ ਆਪਾਂ ਨੂੰ ਦੋ ਚੰਨ ਨਜ਼ਰ ਆਉਣਗੇ। ਇਹਨੂੰ ਮਿੰਨੀ ਮੂਨ ਕਹਿੰਦੇ ਆ। ਇੱਕ ਉਲਕਾ ਪਿੰਡ ਆ ਜਿਹੜਾ ਧਰਤੀ ਦੇ ਨੇੜੇ ਦੀ ਹੋ ਕੇ ਲੰਘੂਗਾ। ਧਰਤੀ ਦੀ ਖਿੱਚ ਕਰਕੇ ਉਹ ਧਰਤੀ ਦੇ ਨੇੜੇ ਦੀ ਹੋ ਕੇ ਲੰਘੂ ਤੇ 56 ਦਿਨ ਆਪਾਂ ਨੂੰ ਇਹ ਦਿਸਦਾ ਰਹੂਗਾ। 56 ਦਿਨ ਆਪਾਂ ਇਹਨੂੰ ਦੇਖਾਂਗੇ ਇੱਕ ਮਿੰਨੀ ਮੂਨ ਦੇ ਤੌਰ ਦੇ ਉੱਤੇ। ਇਹ ਅਸਮਾਨ ਦੀ ਘਟਨਾ ਜਿਹੜੀ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਦੇਖਣੀ ਆ। ਖੈਰ, ਉਹ ਅਕਾਲ ਪੁਰਖ ਵਾਹਿਗੁਰੂ ਕੁਛ ਵੀ ਕਰ ਸਕਦਾ। ਉਹ ਚਾਹੇ ਤਾਂ ਇੱਕ ਚੰਨ ਦਿਖਾ ਸਕਦਾ, ਉਹ ਚਾਹੇ ਤਾਂ 100 ਦਿਖਾ ਸਕਦਾ। ਉਹਦੀਆਂ ਖੇਡਾਂ ਨੂੰ ਦੇਖੀਏ, ਉਹਦਾ ਨਾਂ ਲਈਏ, ਜ਼ਿੰਦਗੀ ਬੜੀ ਖੂਬਸੂਰਤ ਆ ਮਿੱਤਰੋ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ। ਦੇਖਿਓ ਤੁਸੀਂ, ਉਹ ਕੁਛ ਹੋਊਗਾ ਜ਼ਿੰਦਗੀ ਦੇ ਵਿੱਚ ਜਿਹੜਾ ਕਦੇ ਨਹੀਂ ਸੋਚਿਆ ਹੋਣਾ। ਧੰਨਵਾਦ, ਜਿਉਂਦੇ ਰਹੋ।